ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆਂਗੇ ਤੇਲ, ਤੇ ਇਹ ਤੇਲ ਜ਼ਖਮਾਂ ਦੇ ਲਈ ਆ। ਤੇ ਮੈਂ ਬਣਾਉਣ ਲੱਗੀ ਸੀ, ਮੈਂ ਸੋਚਿਆ ਵੀ ਮੈਂ ਵੀਡੀਓ ਵੀ ਪਾ ਦਿਆਂ, ਤੇ ਕਿਉਂਕਿ ਅਜਮਾਇਆ ਹੋਇਆ ਹੈਗਾ, ਪਹਿਲਾਂ ਵੀ ਕਾਫੀ ਵਾਰੀ ਬਣਾਇਆ ਸੀ ਮੈਂ। ਤੇ ਇਹ ਤੇਲ ਬਣਾਇਆ, ਸਰ੍ਹੋਂ ਦੇ ਤੇਲ ਨੂੰ ਪਹਿਲਾਂ ਤਾਂ ਥੋੜ੍ਹਾ ਗਰਮ ਕਰ ਲੈਣਾ ਅਤੇ ਫਿਰ ਉਸ ਤੋਂ ਬਾਅਦ 'ਚ ਇਹਦੇ ਵਿੱਚ ਪਾ ਲੈਣੇ ਨਿੰਮ ਦੇ ਪੱਤੇ। ਜਦੋਂ ਨਿੰਮ ਦੇ ਪੱਤੇ ਵੀ ਚੰਗੀ ਤਰ੍ਹਾਂ ਪੱਕ ਜਾਣ ਅਤੇ ਚਾਹੇ ਕਾਲੇ ਹੋ ਜਾਣ ਤਾਂ ਵੀ ਕੋਈ ਗੱਲ ਨਹੀਂ, ਅਤੇ ਵੀ ਇਹਨਾਂ ਦਾ ਅਸਰ ਚੰਗੀ ਤਰ੍ਹਾਂ ਵਿੱਚ ਤੇਲ ਦੇ ਵਿੱਚ ਆ ਜੇ। ਅਤੇ ਆਪਾਂ ਗੈਸ ਨੂੰ ਸਲੋ ਹੀ ਰੱਖਣਾ ਗਾ, ਤੇਜ਼ ਨਹੀਂ ਜ਼ਿਆਦਾ ਕਰਨਾ। ਅਤੇ ਉਸ ਤੋਂ ਬਾਅਦ 'ਚ ਇਹ ਤੇਲ ਨਾ ਵੀ ਜਿਵੇਂ ਕਈ ਵਾਰ ਕਿਸੇ ਧੁੰਨੀ ਦੇ ਵਿੱਚ ਵੀ ਜਿਵੇਂ ਪਾਣੀ ਜਿਹਾ ਆਉਣ ਲੱਗ ਜਾਂਦਾ, ਜਾਂ ਚਾਹੇ ਨਿਊ ਬੋਰਨ ਬੇਬੀ ਆ, ਉਹਦੀ ਵੀ ਧੁੰਨੀ ਖਰਾਬ ਹੋ ਗਈ, ਤਾਂ ਆਪਾਂ ਇਹ ਤੇਲ ਉਹਦੇ ਲਈ ਵਰਤ ਸਕਦੇ ਹਾਂ ਅਤੇ ਬਿਨਾਂ ਕਿਸੇ ਵੀ ਦਵਾਈ ਤੋਂ ਬਿਲਕੁਲ ਠੀਕ ਹੋ ਜੂ, ਕੋਈ ਵੀ ਦਵਾਈ ਵਰਤਣ ਦੀ ਜ਼ਰੂਰਤ ਨਹੀਂ। ਅਤੇ ਇਹ ਜਿਹੜਾ ਆਪਣਾ ਨੁ ਨੁਸਖਾ ਗਾ, ਇਹ ਅਜਮਾਇਆ ਹੋਇਆ। ਅਤੇ ਜਾਂ ਕਈ ਵਾਰ ਕਿਸੇ ਮੇਰੀ ਮਾਤਾ ਭੈਣ ਦੇ ਵੀ ਕਈ ਵਾਰ ਜਿਵੇਂ ਜਿਹਦਾ ਸਜੇਰੀਅਨ ਹੋਇਆ ਹੁੰਦਾ, ਉਹਨਾਂ ਦੇ ਤਾਂ ਇਹ ਹੋ ਹੀ ਜਾਂਦੀ ਆ ਪ੍ਰੋਬਲਮ, ਧੁੰਨੀ ਦੇ ਵਿੱਚੋਂ ਨਾ ਪਾਣੀ ਜਿਹਾ ਸਿੰਮਣ ਲੱਗ ਜਾਂਦਾ, ਵੀ ਇਹ ਆਪਾਂ ਦੋ ਕੁ ਬੂੰਦਾਂ ਬਸ ਪਾ ਲਓ, ਥੋੜ੍ਹੇ ਟਾਈਮ ਬਾਅਦ 'ਚ ਹੀ ਸੈੱਟ ਹੋ ਜਾਂਦਾ, ਠੀਕ ਹੋਣ ਲੱਗ ਜਾਂਦਾ। ਅਤੇ ਜੇ ਆਪਾਂ ਜ਼ਖਮਾਂ ਦੇ ਲਈ ਬਣਾਉਣਾ ਤਾਂ ਉਹਦੇ ਵਿੱਚ ਜਮੈਣ ਵੀ ਪਾਉਣੀ ਆ ਬਾਅਦ 'ਚ, ਕਿਉਂਕਿ ਜਮੈਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਅਤੇ ਜਮੈਣ ਪਾਉਣ ਸਾਰ ਹੀ ਆਪਾਂ ਗੈਸ ਕਰ ਦੇਣਾ ਬੰਦ, ਅਤੇ ਜਮੈਣ ਕਾੜਨ ਨੂੰ ਬਿਲਕੁਲ ਥੋੜ੍ਹਾ ਟਾਈਮ ਹੀ ਲੱਗਦਾ। ਅਤੇ ਬਾਕੀ ਇਹਨੂੰ ਜਦੋਂ ਆਪਾਂ ਤੇਲ ਠੰਡਾ ਹੋ ਗਿਆ ਅਤੇ ਇਹਨੂੰ ਛਾਣ ਕੇ ਅਤੇ ਆਪਾਂ ਇੱਕ ਸੀਸੀ 'ਚ ਪਾ ਕੇ ਰੱਖ ਲੈਣਾ। ਅਤੇ ਹਾਂਜੀ, ਜਿਵੇਂ ਆਪਾਂ ਜਮੈਣ ਪਾ ਕੇ ਇਹ ਧੁੰਨੀ ਵਿੱਚ ਨਹੀਂ ਲਗਾਉਣਾ, ਧੁੰਨੀ ਵਿੱਚ ਸਿਰਫ ਆਪਾਂ ਨਿੰਮ ਕਾੜ ਕੇ ਤੇਲ ਲਗਾਉਣਾ, ਨਿੰਮ ਵਾਲਾ ਤੇਲ ਹੀ। ਅਤੇ ਇਹ ਜਿਹੜਾ ਜਮੈਣ ਵਾਲਾ ਤੇਲ ਆ, ਇਹ ਜ਼ਖਮਾਂ ਵਾਸਤੇ ਆ, ਜਿਵੇਂ ਕੋਈ ਵੀ ਤਰ੍ਹਾਂ ਦਾ ਜ਼ਖਮ ਹੋਵੇ ਅਤੇ ਜਾਂ ਸੱਟ ਦਾ ਜ਼ਖਮ ਜਾਂ ਕੋਈ ਫੋੜੇ ਫਿੰਸੀ ਦਾ ਜ਼ਖਮ ਹੋਵੇ, ਉਹਦੇ ਲਈ ਇਹ ਤੇਲ ਤਿਆਰ ਕੀਤਾ। ਅਤੇ ਜੇਕਰ ਧੁੰਨੀ ਯਾਨੀ ਕਿ ਆਪਣੀ ਨਾਭੀ ਦੇ ਵਿੱਚ ਕੋਈ ਪ੍ਰੋਬਲਮ ਆ ਅਤੇ ਜਾਂ ਵੀ ਪਾਣੀ ਸਿੰਮਦਾ, ਉਹਦੇ ਲਈ ਸਿਰਫ ਆਪਾਂ ਨਿੰਮ ਹੀ ਵਰ ਉਬਾਲਣੀ ਹੈ, ਇਹਦੇ ਵਿੱਚ ਤੇਲ ਵਿੱਚ ਕਾੜਨੀ ਆ। ਅਤੇ ਹਾਂਜੀ, ਹੁਣ ਆਪਾਂ ਕਰਦੇ ਹਾਂ ਇੱਥੇ ਵੀਡੀਓ the and. ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਹਾਂਜੀ, ਓਕੇ ਜੀ।